ਬੜੀ ਚੰਗੀ ਗੱਲ ਆ ਕੌਮ ਦੇ ਸ਼ਹੀਦਾਂ ਦੀ ਇਹ ਵਾਰਸਾਂ ਜਥੇਬੰਦੀ ਜਿਹੜੀ ਸ਼ਰੌਣੀ ਗੁਰਦੁਆਰਾ ਪਰੰਧ ਕਮੇਟੀ ਆ ਭਾਵੇਂ ਦੇਰ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿਉਂਕਿ ਰਿਪੋਰਟ ਜਿਹੜੀ ਆ ਇਹ ਹੁਣੇ ਹੀ ਅਕਾਲ ਤਖਤ ਸਾਹਿਬ ਦੇ ਜਦ ਤੱਕ ਹੋਈ ਸੀ ਇਸ ਕਰਕੇ ਜਿਹੜਾ ਆ ਸ਼ਰੌਣੀ ਗੁਰਦੁਆਰਾ ਪਰੰਧ ਕਮੇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਚੰਗਾ ਉਪਰਾਲਾ ਪਰਿਵਾਰ ਨੇ ਅੱਜ ਹਾਜ਼ਰੀ ਭਰੀ ਆ ਸੋ ਪ੍ਰਧਾਨ ਸਾਹਿਬ ਸਿੰਘ ਸਾਹਿਬ ਸਾਰੇ ਨੇ ਇਸ ਸਮੇਂ ਹਾਜ਼ਰੀ ਭਰੀਆ ਮੈਂ ਇਸ ਗੱਲ ਦੀ ਸੰਤੁਸ਼ਟੀ ਦਾ ਪ੍ਰਗਟਾਵਾ ਕਰਦਾ ਕਿ ਅਸੀਂ ਬੇਨਤੀ ਕੀਤੀ ਸੀ ਕਿ ਇੱਕ ਹੋਰ ਖੰਡਪਾਤ ਸਾਹਿਬ ਦਾ ਭੋਗ ਪਾਉਣ ਦਾ ਇਥੇ ਪ੍ਰੋਗਰਾਮ ਨਿਯ ਤੋ ਉਹਨਾਂ ਸਾਰਿਆਂ ਨੇ ਇਸ ਸਾਂਝੇ ਪ੍ਰੋਗਰਾਮ ਦੇ ਲਈ ਸਹਿਮਤੀ ਭਰੀ ਆ ਸਾਰੀਆਂ ਜਥੇਬੰਦੀਆਂ ਦਾ ਮੈਂ ਆਪਣੇ ਵੱਲੋਂ ਇਸ ਪ੍ਰਧਾਨ ਸਾਹਿਬ ਵੱਲੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਕਿ ਉਹ ਸ਼ੀਤ ਸਾਰਾਂ ਦੇ ਸਾਂਝੇ ਹੁੰਦੇ ਆ ਸਾਡਾ ਕੋਈ ਵਖਰੇਵਾ ਹੋ ਸਕਦਾ ਪਰ ਸ਼ੀਤ ਸਾਰਾਂ ਸਾਂਝਿਆ ਅੱਜ ਸਾਰੇ ਪੰਥ ਨੇ ਸਮੂਹੀਆਂ ਜਥੇਬੰਦੀਆਂ ਨੇ ਰਲ ਕੇ ਗੁਰੂ ਅੱਗੇ ਅਰਦਾਸ ਕੀਤੀ ਆ ਤੇ ਪਰਿਵਾਰ ਸ਼ਾਮਲ ਹੋਇਆ ਤੇ ਪਰਿਵਾਰ ਦਾ ਵੀ ਅਸੀਂ ਰਣੀ ਆ ਕਿ ਇਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਹਾਂਜੀ ਹਾਂਜੀ ਅਸਲਿਕਨ ਸਾਬਣ ਲਾ ਚਾਹੀਦਾ ਸਾਨੂੰ ਪਤਾ ਲੱਗੇ ਵੀ ਕੀ ਕੁਝ ਹੋਇਆ ਵਾ ਇਨਸਾਫ ਹਲੇ ਤੱਕ ਵੀ ਜਿਹੜਾ ਇਨਸਾਫ ਸਾਨੂੰ ਕੋਈ ਨਹੀਂ ਮਿਲਿਆ ਇਨਸਾਫ ਮਿਲਣਾ ਚਾਹੀਦਾ ਇਸ ਤੇ ਕਹਿੰਦੇ ਸਾਰੇ ਜਥੇਬੰਦੀ ਰਲ ਕੇ ਕੋਈ ਆਪੋ ਆਪਣੇ ਨਾਲ ਇਕੱਠੇ ਹੋ ਕੇ ਇੱਕ ਇਸ ਨੂੰ ਲੜਾ ਕੁਝ ਅਧਿਕਾਰੀਆਂ ਦੇ ਨਾਮ ਅਧਿਕਾਰੀਆਂ ਦੇ ਨਾਮ 'ਤੇ ਕਿਲਰ ਕੀਤਾ ਗਿਆ ਮੰਨ ਕਰੋਗੇ ਕਰੋਗੇ ਸਜ਼ਾਵਾਂ ਦਿੱਤੀ ਉਹਨਾਂ ਸਗਿਆ ਚੁਰਾ ਦੇਣੇ ਚਾਹੀਦੇ ਜਿਹੜਾ ਕਰਮੇਤ ਘਰੋਂ ਲਗਾਇਆ ਵਾ ਗਰਮੀਤ ਘੋਟਣਾ ਦੂਜਾ ਸਾਰੇ ਸਾਰੇ ਉਹ ਸਾਰੇ ਸਜਾ ਮਿਲਣੀ ਚਾਹੀਦੀ ਹੈ ਮੈਂ ਜ ਮਹਾਨ ਸ਼ਹੀਦ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਇੱਕ ਜੇਹਦਾੜ ਸਿੰਘ ਸਾਹਿਬ ਜਾਨੀ ਭਤੇਵ ਸਿੰਘ ਜੀ ਉਹਨਾਂ ਦਾ ਛੀਦੀ ਦਿਆ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਮਿਲ ਗਿਆ ਔਰ ਮੈਂ ਸਮਝਦਾ ਕਿ ਸਮੇਂ ਦੀ ਸਰਕਾਰ ਨੇ ਜਿੱਤਰਾ ਉੱਚੜਾਂ ਦੀ ਤਰ੍ਹਾਂ ਔਰ ਉਹਨਾਂ ਨੂੰ ਉੱਠਾ ਟਾਂਕੇ ਫਿਰ ਉਹਨਾਂ ਦੇ ਇੱਥੇ ਥੱਲੇ ਲੱਤਾ ਚੱਡਿਆਂ ਦੇ ਵਿੱਚ ਠੁੱਡੇ ਮਾਰ ਕੇ ਔਰ ਬਹੁਤ ਬੁਰੀ ਤਰ੍ਹਾਂ ਵੈਸੋ ਵੀ ਜਿਹੜੇ ਪੁਰਾਣੇ ਜ਼ੁਲਮ ਆ ਸੀ ਸੁਣੇ ਸੀ ਨਾ ਪੁਰਾਣੀਆਂ ਜਿਹੜੀਆਂ ਹਕੂਮਤਾਂ ਕਰਦੀਆਂ ਸਨ ਮੁਗਲਾਂ ਦੇ ਟਾਈਮ ਤੇ ਉਹ ਜ਼ੁਲਮਾ ਜਿਹੜਾ ਸੀ ਉਹ ਜਹਦਾਰ ਦੇਵ ਸਿੰਘ ਦੀ ਕੌਕੇ ਸਾਹਿਬ ਤੇ ਕੀਤਾ ਬਾਅਦ ਵਿੱਚ ਉਸ ਟਾਈਮ ਦੇ ਜਿਹੜੇ ਐਸਐਸਪੀ ਸੀ ਕੋਟਨਾ ਜਿਹਨੂੰ ਕਹਿੰਦੇ ਆ ਉਹਨੇ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਸੀ ਉਹ ਗੋਲੀ ਮਾਰ ਦਿੱਤੀ ਤੇ ਛੋਟੇ ਛੋਟੇ ਟੁਕੜੇ ਕਰਕੇ ਜਿਸ ਤਰ੍ਹਾਂ ਪੁਰਾਣੇ ਮੁਗਲਾਂ ਦੇ ਟਾਈਮ ਤੇ ਬੱਚਿਆਂ ਦੇ ਟੋਟੇ ਟੋਟੇ ਕਰਦੇ ਸੀ ਉਹ ਟੋਟੇ ਟੋਟੇ ਕਰਕੇ ਫਿਰ ਉਹ ਜਿਹੜਾ ਲਹਿਰ ਦੇ ਵਿੱਚ ਜਿਹੜਾ ਸੀ ਉਹਨਾਂ ਦੀ ਲਾਸ਼ ਨੂੰ ਛੋਟ ਦਿੱਤਾ ਦੱਸ ਨਾਲੇ ਗਵਾਹ ਜਿਹੜੇ ਉਸ ਟਾਈਮ ਦੇ ਨਾਲ ਉਹ ਦੱਸਦੇ ਅੱਖਾਂ ਵਿੱਚ ਘੜ ਕੁੱਤੀਆਂ ਸਨ ਮੈਂ ਸਭੀ ਦਾ ਵੀ ਪੁੱਛੜਾ ਨੇ ਕਰੇ ਕਿਹੜਾ ਕਿਹੜਾ ਅੱਤਸ਼ਾ ਜਿਹੜਾ ਉਹਨਾਂ ਨੇ ਕੀਤਾ ਉਹ ਪੁਰਾਣਾ ਜਿੰਨੇ ਵੀ A6 ਗਰਸ਼ੇ ਵਿੱਚ ਸਿੰਘ ਸ਼ਹੀਦ ਹੋਏ ਆ ਉਹਨਾਂ ਨਾਲ ਇਹੋ ਜਿਹਾ ਇਤਿਰਾ ਹੈ ਜਿਹੜਾ ਹੈ ਉਹ ਸਮੇਂ ਦੀ ਸਰਕਾਰ ਨੇ ਕੀਤਾ ਦੇਰ ਆਇਆ ਦਰੁਸਤ ਹੈ ਪਹਿਲਾਂ ਵੀ ਬਣਾਉਣਾ ਚਾਹੀਦਾ ਸੀ ਕੋਈ ਵੀ ਸਿੰਘ ਜਿਹੜਾ ਕੌਮ ਦੀ ਸ਼ਹੀਦ ਹੁੰਦਾ ਉਹ ਸਾਡਾ ਸਾਡੀ ਕੌਮ ਦਾ ਸਾਡੀ ਕੌਮ ਦੀ ਉਹ ਸਮੀ ਮੈਂ ਸਮਿਤਾਾਂ ਵੀ ਸ਼ਾਹਣਾ ਤੋਂ ਪਹਿਲਾਂ ਵੀ ਮਨਾਉਂਦੇ ਤਾਂ ਬਹੁਤ ਚੰਗੀ ਗੱਲ ਸੀ ਕਿ ਹੋਰ ਵੀ ਬਣਾਇਆ ਤਾਂ ਮੈਂ ਸਮਝਦਾ ਹੈ ਕਿ ਆਪਣਾ ਕੌਮ ਦੇ ਮਹਾਨ ਸ਼ਹੀਦ ਜਿਨ੍ਹਾਂ ਦਾ ਜਿਹੜਾ ਅੱਜ ਇਹ ਕਿਹਾ ਵੀ ਗਿਆ ਸ਼੍ਰੋਮਣੀ ਕਮੇਟੀ ਨੇ ਇਹ ਉਹਨਾਂ ਨੂੰ ਦਰਜਾ ਵੀ ਦਿੱਤਾ ਜਾਵੇ ਤੋਂ ਮੈਂ ਸਮਝਦਾ ਕਿ ਜਿੰਨੇ ਸਿੰਘ ਸਿੱਖ ਸੰਗਰਸ਼ੀਦ ਹੋਇਆ ਸਾਰਿਆਂ ਦਾ ਇੱਕ ਇਕੱਠੇ ਤੌਰ ਤੇ ਜਿਹੜਾ ਹੈ ਖੰਡਪੜ ਸਾਹਿਬ ਭਾਵੇਂ ਇੱਥੇ ਕਰ ਲਿਆ ਕਰਨਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਔਰ ਸੁਨਕੇ ਤੌਰ ਤੇ ਮੰਜੀ ਸਾਹਿਬ ਦੁਆਨ ਹਾਲ ਵਿੱਚ ਕਿਉਂਕਿ ਪਰਿਵਾਰ ਜਾਦੇ ਹੋ ਜਾਂਦੇ ਆ ਤੇ ਸਾਰੇ ਪਰਿਵਾਰਾਂ ਨੂੰ ਛੱਡ ਕੇ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਲੋਸ਼ ਰੂਮਨੀ ਕੋਤਰ ਪਰਬੰਧਕ ਕਮੇਟੀ ਵੱਲੋਂ ਆਉਣ ਵਾਲੇ ਟਾਈਮ ਵਿੱਚ ਸਮਾਰਟ ਕੀਤਾ ਜਾਊਗਾ ਕਿਉਂਕਿ ਤੇ ਇੱਥੇ 6 ਜੂਨ ਦਾ ਦਿਨ ਤਾਂ ਆਪਾਂ ਮਨਾਉਣਾ ਹੀ ਆ ਔਰ ਉਸ ਟਾਈਮ ਤੇ ਵੀ ਸੰਗਤ ਇਕੱਠੀ ਹੁੰਦੀ ਹੈ ਲੇਕਿਨ ਸਾਰੇ ਸਿੰਘਾਂ ਦਾ ਜਦੋਂ ਆਪਾਂ ਛੀਤੀ ਦਿਨ ਮਨਾਵਾਂਗੇ ਤੇ ਮੇਰੇ ਸਮਝ ਦੇ ਵਿੱਚ ਆ ਕਿ ਮੰਜੀ ਸਾਹਿਬ ਦਵਾਨ ਹਾਲ ਸਭ ਤੋਂ ਆਪਣੀ ਜਿਹੜੀ ਥਾਂ ਹੈ ਪਰ ਉਹਨਾਂ ਦੇ ਭੋਗ ਜਿਹੜੇ ਆ ਇੱਥੇ ਕਾਲਤਰ ਸਾਹਿਬ ਤੇ ਪਹਿਣ ਤੇ ਬਾਅਦ ਵਿੱਚ ਸਨਮਾਨਤ ਜਿਹੜਾ ਹੈ ਉੱਥੇ ਸਨਮਾਨ ਸਾਹਿਬ ਸਾਰੇ ਸਿੰਘਾਂ ਨੂੰ ਧੰਨਵਾਦ